ਇਸ ਵਕਤ ਦੀ ਬਰੇਕਿੰਗ ਨਿਊਜ਼ ਫਿਰੋਜਪੁਰ ਦੇ ਪਿੰਡ ਖਾਈ ਤੋਂ ਆ ਰਹੀ ਹੈ, ਜਿੱਥੇ ਕਿ ਪਾਕਿਸਤਾਨ ਦੇ ਵੱਲੋਂ ਭੇਜਿਆ ਗਿਆ ਇੱਕ ਡਰੋਨ ਡਿੱਗਿਆ। ਤਾਂ ਡਰੋਨ ਜਦੋਂ ਪਿੰਡ ਦੇ ਇੱਕ ਘਰ ਦੇ ਵਿੱਚ ਡਿੱਗਿਆ ਤਾਂ ਘਰ ਦੇ ਵਿੱਚ ਅੱਗ ਲੱਗੀ। ਮੌਕੇ ਤੇ ਤਿੰਨ ਪਰਿਵਾਰਕ ਮੈਂਬਰ ਝੁਲਸ ਗਏ, ਜਿਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇੱਕ ਗੱਡੀ ਵੀ ਜੋ ਕਿ ਖੜੀ ਸੀ, ਉਹ ਝੁਲਸ ਗਈ ਹੈ। ਤਾਂ ਦੱਸਿਆ ਜਾ ਰਿਹਾ ਕਿ ਇੱਕ ਮਹਿਲਾ ਰੋਟੀਆਂ ਪਕਾ ਰਹੀ ਸੀ, ਤਾਂ ਜਦੋਂ ਇਹ ਡਰੋਨ ਡਿੱਗਿਆ ਤਾਂ ਭਾਰਤੀ ਆਰਮੀ ਨੂੰ ਇੱਥੇ ਸਲੂਟ ਬਣਦਾ ਹੈ। ਇੱਕ ਵਾਰ ਫਿਰ ਇੱਕ ਪਰਿਵਾਰ ਦੀ ਭਾਰਤੀ ਆਰਮੀ, ਭਾਰਤੀ ਫੌਜ ਨੇ ਜਾਨ ਬਚਾਈ ਹੈ। ਇਸ ਵਕਤ ਦੀ ਬਰੇਕਿੰਗ ਨਿਊਜ਼ ਫਿਰੋਜਪੁਰ ਦੇ ਪਿੰਡ ਖਾਈ ਤੋਂ ਆ ਰਹੀ ਹੈ, ਜਿੱਥੇ ਕਿ ਪਾਕਿਸਤਾਨ ਦੇ ਵੱਲੋਂ ਭੇਜਿਆ ਗਿਆ ਇੱਕ ਡਰੋਨ ਡਿੱਗਿਆ। ਤਾਂ ਡਰੋਨ ਜਦੋਂ ਪਿੰਡ ਦੇ ਇੱਕ ਘਰ ਦੇ ਵਿੱਚ ਡਿੱਗਿਆ ਤਾਂ ਘਰ ਦੇ ਵਿੱਚ ਅੱਗ ਲੱਗੀ। ਮੌਕੇ ਤੇ ਤਿੰਨ ਪਰਿਵਾਰਕ ਮੈਂਬਰ ਝੁਲਸ ਗਏ, ਜਿਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇੱਕ ਗੱਡੀ ਵੀ ਜੋ ਕਿ ਖੜੀ ਸੀ, ਉਹ ਝੁਲਸ ਗਈ ਹੈ। ਤਾਂ ਦੱਸਿਆ ਜਾ ਰਿਹਾ ਕਿ ਇੱਕ ਮਹਿਲਾ ਰੋਟੀਆਂ ਪਕਾ ਰਹੀ ਸੀ, ਤਾਂ ਜਦੋਂ ਇਹ ਡਰੋਨ ਡਿੱਗਿਆ ਤਾਂ ਭਾਰਤੀ ਆਰਮੀ ਨੂੰ ਇੱਥੇ ਸਲੂਟ ਬਣਦਾ ਹੈ। ਇੱਕ ਵਾਰ ਫਿਰ ਇੱਕ ਪਰਿਵਾਰ ਦੀ ਭਾਰਤੀ ਆਰਮੀ, ਭਾਰਤੀ ਫੌਜ ਨੇ ਜਾਨ ਬਚਾਈ ਹੈ।